ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ਼ਲੋਕ ਮਹੱਲਾ ਪਹਿਲਾ। ਜਾ ਪੱਕਾ ਤਾ ਕਟਿਆ, ਰਹੀ ਸੋ ਪੱਲਰ ਵਾੜ। ਸਣ ਕੀ ਸਾਰਾ ਚਿੱਥਿਆ, ਕਣ ਲਿਆ ਤਨ ਝਾੜ।
ਸਣ ਕੀ ਸਾਰਾ ਚਿੱਥਿਆ, ਸਣ ਕੀ ਇਕੱਠਾ ਨਾ ਕੋਈ ਕਰ ਜਾਵੇ। ਸਣ ਕੀ ਸਾਰਾ ਚਿੱਥਿਆ, ਕਣ ਲਿਆ ਤਨ ਝਾੜ।
ਸਣ ਕੀ ਸਾਰਾ ਚਿੱਥਿਆ, ਕਣ ਲਿਆ ਤਨ ਝਾੜ। ਦੋਏ ਪੁੜ ਚੱਕੀ ਜੋੜ ਕੈ, ਪੀਸਣ ਆਏ ਬਹਿਠ। ਜੋ ਦਰ ਰਹੇ ਸੋ ਉਬਰੇ, ਨਾਨਕ ਅਜਬ ਡਿਠ। ਮਹੱਲਾ ਪਹਿਲਾ। ਵੇਖ ਜੇ ਮਿੱਠਾ ਕਟਿਆ, ਕੱਟ ਕੁੱਟ ਬੱਧਾ ਪਾਏ। ਖੁੰਡਾਂ ਅੰਦਰ ਰੱਖ ਕੈ, ਦੇਨ ਸੋ ਮੱਲ ਸਜਾਏ। ਰਸ ਕਾਸ ਟੱਟਰ ਪਾਈਐ।
ਰਸ ਕਸ ਟੱਟਰ ਪਾਈਐ। ਟੱਟਰ ਕਹਿੰਦੇ ਨੇ ਕੜਾਹੇ ਨੂੰ। ਜਿਵੇਂ ਗੰਨੇ ਦਾ ਰਸ ਕਸ ਭਾਵ ਖਿੱਚ ਕੇ, ਨਿਚੋੜ ਕੇ, ਪੀੜ ਕੇ ਟੱਟਰ ਪਾਈਐ, ਕੜਾਹੇ ਵਿੱਚ ਪਾ ਦਿੱਤਾ ਜਾਂਦਾ ਹੈ। ਸੋ ਟੱਟਰ ਪਾਠ ਇਉਂ ਕਰਨਾ ਹੈ ਜੀ।
ਰਸ ਕਾਸ ਟੱਟਰ ਪਾਈਐ, ਤਪੈ ਤੈ ਵਿਲ ਲਾਏ। ਭੀ ਸੋ ਫੋਗ ਸਮਾਲੀਐ, ਦਿਚੈ ਅੱਗ ਜਾਲਾਏ।
ਜਾ ਲਾਏ, ਜੱਜੇ ਦੇ ਕੰਨੇ ਵੱਲ ਖਿਆਲ ਰੱਖਣਾ, ਜਿਵੇਂ ਸਿੰਘ ਜੀ ਨੇ ਉਚਾਰਨ ਕੀਤਾ ਹੈ। ਆਮ ਪਾਠੀ ਸਿੰਘ ਜਲਾਏ ਪਾਠ ਕਰ ਜਾਂਦੇ ਨੇ, ਜਾ ਲਾਏ ਜੱਜੇ ਦਾ ਕੰਨਾ ਲਾ ਕੇ। ਹਾਂਜੀ।
ਭੀ ਸੋ ਫੋਗ ਸਮਾਲੀਐ, ਦਿਚੈ ਅੱਗ ਜਾਲਾਏ। ਨਾਨਕ ਮਿੱਠੈ ਪਤਰੀਐ, ਵੇਖੋ ਲੋਕਾ ਆਏ। ਪਵੜੀ। ਇਕ ਨਾ ਮਰਨ ਨਾ ਚਿਤ, ਇਕ ਨਾ ਮਰਨ ਨਾ ਚਿਤ, ਆਸ ਕਣੇਰਿਆ। ਮਰ ਮਰ ਜੰਮਹਿ ਨਿਤ, ਕਿਸੈ ਨਾ ਕੇਰਿਆ। ਆਪਨੜੈ ਮਨ ਚਿਤ, ਕਹਿਨ ਚੰਗੇਰਿਆ। ਜਮ ਰਾਜੈ ਨਿਤ ਨਿਤ, ਮਨਮੁਖ ਹੇਰਿਆ। ਮਨਮੁਖ ਲੂਣ ਹਰਾਮ, ਕਿਆ ਨਾ ਜਾਣਿਆ।
ਕਈ ਪਾਠੀ ਸਿੰਘ ਇੱਥੇ ਆਪਣੀ ਹੀ ਮਰਜ਼ੀ ਨਾਲ ਆਪਣੇ ਦਿਮਾਗ ਤੋਂ ਸੋਚ ਕੇ ਕੀਆ ਪਾਠ ਕਰ ਜਾਂਦੇ ਨੇ ਕਿ ਕੀਆ ਨਾ ਜਾਣਿਆ। ਬੇਸ਼ੱਕ ਅਰਥ ਇਹੀ ਹੈ, ਪਰ ਲਗ ਮਾਤਰ ਜੋ ਸਤਿਗੁਰੂ ਜੀ ਨੇ ਲਗਾਈ ਹੈ ਉਹੀ ਬੋਲਣੀ। ਮਨਮੁਖ ਲੂਣ ਹਰਾਮ ਕਿਆ ਨਾ ਜਾਣਿਆ, ਇਉਂ ਹੀ ਪਾਠ ਕਰਨਾ ਜੀ।
ਮਨਮੁਖ ਲੂਣ ਹਰਾਮ, ਕਿਆ ਨਾ ਜਾਣਿਆ। ਬੱਧੇ ਕਰਨ ਸਲਾਮ, ਖਸਮ ਨਾ ਭਾਣਿਆ। ਸੱਚ ਮਿਲੈ ਮੁਖ ਨਾਮ, ਸਾਹਿਬ ਭਾਵਸੀ। ਕਰਸਨ ਤਖਤ ਸਲਾਮ, ਲਿਖਿਆ ਪਾਵਸੀ। ਮਹੱਲਾ ਪਹਿਲਾ। ਸ਼ਲੋਕ।
ਮੱਛੀ ਤਾਰੂ ਕਿਆ ਕਰੇ, ਪੰਖੀ ਕਿਆ ਆਕਾਸ। ਪੱਥਰ ਪਾਲਾ ਕਿਆ ਕਰੇ, ਖੁਸਰੇ ਕਿਆ ਘਰ ਵਾਸ।
ਪੱਥਰ ਪਾਲਾ ਕਿਆ ਕਰੇ, ਇੱਥੇ ਪਾਲਾ ਪਾਠ ਨਹੀਂ ਕਰਨਾ। ਪਾਲਾ, ਪਾਲਾ ਤੋਂ ਭਾਵ ਹੈ ਠੰਡ। ਪੱਥਰ ਦਾ ਠੰਡ ਭਲਾ ਕੀ ਵਿਗਾੜ ਸਕਦੀ ਹੈ, ਕੀ ਕਰ ਸਕਦੀ ਹੈ, ਇਉਂ ਪਾਲਾ ਪਾਠ ਨਹੀਂ ਕਰਨਾ। ਹਾਂਜੀ, ਚਲੋ ਜੀ ਅੱਗੇ।
ਪੱਥਰ ਪਾਲਾ ਕਿਆ ਕਰੇ, ਖੁਸਰੇ ਕਿਆ ਘਰ ਵਾਸ। ਕੁੱਤੇ ਚੰਦਨ ਲਾਈਐ, ਭੀ ਸੋ ਕੁੱਤੀ ਧਾਤ। ਬੋਲਾ ਜੇ ਸਮਝਾਈਐ,
ਹਾਂਜੀ, ਇਸੇ ਤਰ੍ਹਾਂ ਹੀ ਬੋਲਾ, ਬੋਲਾ ਨਹੀਂ ਕਹਿਣਾ, ਬੋਲੇ ਵਿਅਕਤੀ ਤੋਂ ਇੱਥੇ ਭਾਵ ਹੈ। ਬੋਲਾ ਜੇ ਸਮਝਾਈਐ,
ਬੋਲਾ ਜੇ ਸਮਝਾਈਐ, ਪੜੀਐ ਸਿਮਰਿਤ ਪਾਠ। ਅੰਧਾ ਚਾਨਣ ਰਖੀਐ, ਦੀਵੇ ਬਲਹਿ 50। ਚੌਣੇ ਸੋਇ ਨਾ ਪਾਈਐ, ਚੁਣ ਚੁਣ ਖਾਵੈ ਘਾਸ। ਲੋਹਾ ਮਾਰਨ ਪਾਈਐ, ਢਹੈ ਨਾ ਹੋਏ ਕਪਾਸ। ਨਾਨਕ ਮੂਰਖ ਇਹ ਗੁਣ, ਬੋਲੇ ਸਦਾ ਵਿਨਾਸ਼। ਮਹੱਲਾ ਪਹਿਲਾ। ਕਹਿਹਾ ਕੰਚਨ ਟੁੱਟੈ ਸਾਰ, ਅਗਨੀ ਗੰਢ ਪਾਏ ਲੋਹਾਰ। ਗੋਰੀ ਸੇਤੀ ਟੁੱਟੈ ਪਧਾਰ, ਕੁੱਤੀ ਗੰਢ ਪਵੈ ਸੰਸਾਰ। ਰਾਜਾ ਮੰਗੈ ਦਿੱਤੈ ਗੰਢ ਪਾਏ, ਭੁਖਿਆ ਗੰਢ ਪਵੈ ਜਾ ਖਾਏ। ਕਾਲਾ ਗੰਢ ਨਦੀਆ ਮੀਂਹ ਝੋਲ, ਗੰਢ ਪ੍ਰੀਤੀ ਮਿੱਠੇ ਬੋਲ।
ਕਾਲਾ ਗੰਢ ਜਿਵੇਂ ਭਾਈ ਸਾਹਿਬ ਜੀ ਨੇ ਉਚਾਰਨ ਕੀਤਾ ਹੈ, ਇਉਂ ਇਹ ਥੋੜਾ ਜਿਹਾ ਵਜਨ ਦੇ ਕੇ ਹੈ। ਕਾਲਾ ਬਿਲਕੁਲ ਪੋਲਾ ਨਹੀਂ ਬੋਲਣਾ। ਕਾਲਾ ਗੰਢ ਨਦੀਆਂ ਮੀਂਹ ਹੀ ਝੋਲ, ਗੰਢ ਪ੍ਰੀਤੀ ਮਿੱਠੇ ਬੋਲ।
ਇਹ ਕਾਲ ਦਾ ਵਾਚਕ ਜਿਹੜਾ ਕਾਲ ਪੈ ਜਾਂਦਾ ਨਾ, ਮੀਂਹ ਨਹੀਂ ਪੈਂਦਾ, ਉਹਦਾ ਮਹਾਰਾਜ ਇੱਥੇ ਉਚਾਰਨ ਕੀਤਾ। ਕਾਲਾ ਗੰਢ ਨਦੀਆਂ ਮੀਂਹ ਝੋਲ। ਹਾਂਜੀ।
ਹਾਂਜੀ।
ਕਾਲਾ ਗੰਢ ਨਦੀਆ ਮੀਂਹ ਝੋਲ, ਗੰਢ ਪ੍ਰੀਤੀ ਮਿੱਠੇ ਬੋਲ। ਬੇਦਾ ਗੰਢ ਬੋਲੇ ਸੱਚ ਕੋਇ, ਮੋਇਆ ਗੰਢ ਨੇਕੀ ਸਤ ਹੋਇ। ਏਤ ਗੰਢ ਵਰਤੈ ਸੰਸਾਰ, ਮੂਰਖ ਗੰਢ ਪਵੈ ਮੋਹਿ ਮਾਰ।
ਮੂਰਖ ਗੰਢ ਪਵੈ ਮੋਹਿ ਮਾਰ, ਇੱਥੇ ਵਿਸ਼ਰਾਮ ਲਾ ਕੇ ਪਾਠ ਕਰਨਾ ਜੀ। ਮੂਰਖ ਗੰਢ ਪਵੈ ਮੋਹਿ ਮਾਰ।
ਮੂਰਖ ਗੰਢ ਪਵੈ ਮੋਹਿ ਮਾਰ।
ਹਾਂਜੀ।
ਮੂਰਖ ਗੰਢ ਪਵੈ ਮੋਹਿ ਮਾਰ। ਨਾਨਕ ਆਖੈ ਇਹੋ ਵਿਚਾਰ।
ਨਾਨਕ। ਨਾਨਕ।
ਨਾਨਕ ਆਖੈ ਇਹੋ ਵਿਚਾਰ, ਸਿਫਤੀ ਗੰਢ ਪਵੈ ਦਰਬਾਰ। ਪੌੜੀ। ਆਪੇ ਕੁਦਰਤ ਸਾਜ ਕੈ ਆਪੇ ਕਰੇ ਵਿਚਾਰ। ਇਕ ਖੋਟੇ ਇਕ ਖਰੇ ਆਪੇ ਪਰਖਣ ਹਾਰ। ਖਰੇ ਖਜ਼ਾਨੈ ਪਾਈਐ ਖੋਟੇ ਸੱਟੀਐ ਬਾਹਰ ਵਾਰ। ਖੋਟੇ ਸੱਚੀ ਦਰਗਹਿ ਸੁੱਟੀਐ ਕਿਸ ਆਗੈ ਕਰਹਿ ਪੁਕਾਰ। ਸਤਿਗੁਰ ਪਿਛੈ ਭੱਜ ਪਵਹਿ।
ਭੱਜ ਪਵਹਿ, ਭੱਜ ਕੇ ਪੈ ਗਿਆ ਸਤਿਗੁਰੂ ਪਿੱਛੇ ਪੈ ਜਾਈਏ। ਭੱਜ ਪਾਠ ਇੱਥੇ ਪੋਲਾ ਨਹੀਂ ਕਰਨਾ। ਸਤਿਗੁਰ ਪਿੱਛੇ ਭੱਜ ਪਵਹਿ, ਗੁਰੂ ਕਾ ਸਿੱਖ ਪ੍ਰਾਣੀ ਭੱਜ ਕੇ ਦੌੜ ਕੇ, ਭਾਵ ਜਲਦੀ ਨਾਲ ਸਤਿਗੁਰਾਂ ਦੇ ਪਿੱਛੇ, ਭਾਵ ਗੁਰੂ ਕੀ ਸ਼ਰਨ ਵਿੱਚ ਆ ਪਵੇ। ਹਾਂਜੀ।
ਸਤਿਗੁਰ ਪਿਛੈ ਭੱਜ ਪਵਹਿ ਏਹਾ ਕਰਣੀ ਸਾਰ। ਸਤਿਗੁਰ ਖੋਟਿਓ ਖਰੇ ਕਰੇ ਸ਼ਬਦ ਸਵਾਰਨ ਹਾਰ। ਸੱਚੀ ਦਰਗਹਿ ਮੰਨੀਅਨ ਗੁਰ ਕੈ ਪ੍ਰੇਮ ਪਿਆਰ। ਗਣਤ ਤਿਨਾਂ ਦੀ ਕੋ ਕਿਆ ਕਰੇ ਜੋ ਆਪ ਬਖਸ਼ੇ ਕਰਤਾਰ।